ਐਡਜਸਟਮੈਂਟ ਤਾਂ ਦੇਖੋ ਦੋਨਾਂ ਨੂੰ ਹੀ ਕਰਨੀ ਹੁੰਦੀ ਹੈ, ਹਨਾ। ਹੁਣ ਇਹ ਤਾਂ ਹੈ ਨਹੀਂ ਕਿਉਂਕਿ ਅਸੀਂ ਹੋਰ ਘਰ ਚੋਂ ਆਏ ਹੁੰਦੇ ਆ ਤੇ ਮਤਲਬ ਥੋੜਾ ਬਹੁਤ ਤਾਂ ਤੁਹਾਨੂੰ ਕਰਨਾ ਪੈਂਦਾ ਨਾ ਕਿ ਜੇਕਰ ਤੁਸੀਂ ਆਪਣੀ ਲਾਈਫ 'ਚ, ਹਨਾ, ਵਧੀਆ ਅੱਗੇ ਵਧਣਾ ਚਾਹੁੰਦੇ ਆ। ਪਰ ਜੇਕਰ ਹੁਣ ਤੁਸੀਂ ਫਿਰ ਲੜਾਈ ਕਰਨੀ ਹੈ ਜਾਂ ਨਹੀਂ, ਤਾਂ ਫਿਰ ਤੁਸੀਂ ਛੋਟੀ ਛੋਟੀ ਗੱਲਾਂ ਤੇ ਜਦੋਂ ਮਰਜ਼ੀ ਲੜ ਲਓ, ਹਨਾ। ਤਾਂ ਤੁਹਾਨੂੰ ਆਪਣੇ ਆਪ ਨੂੰ ਥੋੜਾ ਐਡਜਸਟ ਕਰਨ ਲਈ ਥੋੜਾ ਟਾਈਮ ਤਾਂ ਲੱਗਦਾ ਹੈ ਕਿ ਤੁਹਾਨੂੰ ਕਾਫੀ ਗੱਲਾਂ ਦੇ ਕੰਪਰੋਮਾਈਜ਼ ਵੀ ਕਰਨਾ ਪੈਂਦਾ ਹੈ। ਜ਼ਰੂਰੀ ਨਹੀਂ ਆ ਕਿ ਤੁਹਾਨੂੰ ਹਰ ਗੱਲ, ਮਤਲਬ ਹੁਣ ਤੁਸੀਂ ਨਵੇਂ ਘਰ ਚ ਆਉਂਦੇ ਆ, ਹਨਾ, ਤੇ ਤੁਹਾਨੂੰ ਤੁਹਾਡੇ ਪੇਕਿਆਂ ਵਾਲਾ ਤਾਂ ਹਰ ਕੁਝ ਨਹੀਂ ਹੁੰਦਾ, ਟੋਟਲੀ ਚੇਂਜ ਹੁੰਦਾ ਹੈ। ਪਰ ਤੁਹਾਨੂੰ ਦੂਜੇ ਘਰ ਜਾ ਕੇ ਇਹ ਵੀ ਸੋਚਣਾ ਚਾਹੀਦਾ ਨਾ ਕਿ ਜਿੱਦਾਂ ਹੁਣ ਉੱਥੇ ਮੰਮੀ ਡੈਡੀ ਹੈ, ਜੇਕਰ ਤੁਸੀਂ ਦੂਜੇ ਘਰ ਜਾ ਕੇ ਆਪਣੇ ਸੱਸ ਸਹੁਰੇ ਨੂੰ ਵੀ ਆਪਣੇ ਮੰਮੀ ਡੈਡੀ ਦੀ ਜਗ੍ਹਾ ਰੱਖ ਲਓ ਕਿ ਜੇ ਉਹ ਕੁਝ ਮਾੜਾ ਜਿਹਾ ਕਹਿੰਦੇ ਵੀ ਆ ਜਾਂ ਕੁਝ ਵੀ ਕੋਈ ਗੱਲ ਹੁੰਦੀ ਹੈ, ਤੁਸੀਂ ਉਹਨੂੰ ਸਹਿ ਲਓ, ਜਿੱਦਾਂ ਤੁਸੀਂ ਆਪਣੇ ਮਾਪੇ ਦੇ, ਉਹ ਵੀ ਤਾਂ ਤੁਹਾਨੂੰ ਝਿੜਕ ਹੀ ਲੈਂਦੇ ਆ ਜਦੋਂ ਤੁਸੀਂ ਕੋਈ ਗਲਤੀ ਕਰਦੇ ਆ। ਜੇਕਰ ਤੁਸੀਂ ਉਹਨੂੰ ਮਤਲਬ ਸਹਿ ਲੈਂਦੇ ਹੋ ਜਾਂ ਜਿੱਦਾਂ ਵੀ ਮਤਲਬ ਤੁਸੀਂ ਇਹ ਸੋਚ ਲੈਂਦੇ ਕਿ ਇਹ ਵੀ ਮੇਰੇ ਮੰਮੀ ਡੈਡੀ ਨੇ, ਇਹਨਾਂ ਨੇ ਜੇ ਕੋਈ ਗੱਲ ਕਹੀ ਆ ਸਾਡੇ ਭਲੇ ਲਈ ਕਹੀ ਹੋਏਗੀ।